ਤਰ ਜਾਵਾਂਗੇ ਚਾਹੇ ਡੋਬ ਲੈਣ ਸਾਨੂੰ, ਜਾਣਾ ਵੱਧਦੇ ਹੀ ਉੱਚੀਆਂ ਲਹਿਰਾਂ ਵੱਲ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਮੈਂ ਹਾਂ ਅਮਨਦੀਪ ਐਮਾ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਉਹਨਾਂ ਮੁੰਡਿਆਂ ਕੁੜੀਆਂ ਦੀ ਜਿਹੜੇ ਛੋਟੇ-ਛੋਟੇ ਪਿੰਡਾਂ ਜਾਂ ਸ਼ਹਿਰਾਂ ਦੇ ਆਮ ਜਿਹੇ ਘਰਾਂ ਤੋਂ ਨਿਕਲ ਕੇ ਦੂਰ ਦੁਰਾਡ ਵੱਡੇ ਸ਼ਹਿਰਾਂ ਜਾਂ ਪਰਦੇਸਾਂ ਵਿੱਚ ਆਪਣੇ ਸੁਪਨੇ ਪੂਰੇ ਕਰਨ ਨਿਕਲਦੇ ਹਨ। ਅਸਲ 'ਚ ਗੱਲ ਇੱਦਾਂ ਹੈ, ਅਸੀਂ ਛੋਟੇ-ਛੋਟੇ ਪਿੰਡਾਂ ਸ਼ਹਿਰਾਂ ਦੇ ਆਮ ਜਿਹੇ ਘਰਾਂ ਤੋਂ ਨਿਕਲੇ ਹੁੰਦੇ ਹਾਂ। ਆਪਣੇ ਆਪ ਨੂੰ ਕਿਸੇ ਖਾਸ ਮੁਕਾਮ ਤੱਕ ਲਿਜਾਣ ਲਈ ਲੰਬਾ ਸੰਘਰਸ਼ ਕਰਨਾ ਪੈਂਦਾ। ਕਈ ਵਾਰ ਗਿਰਦੇ ਹਾਂ, ਹਿੰਮਤ ਕਰਕੇ ਫਿਰ ਉੱਠ ਖੜ੍ਹਦੇ ਹਾਂ। ਜ਼ਿੰਦਗੀ ਦੇ ਉਤਾਰ ਚੜ੍ਹਾਵ 'ਚ ਕਈ ਵਾਰ ਆਪਣੇ ਵੀ ਸਾਥ ਛੱਡ ਜਾਂਦੇ ਹਨ, ਬਿਲਕੁਲ ਇਕੱਲੇ ਰਹਿ ਜਾਂਦੇ ਹਾਂ, ਫਿਰ ਵੀ ਡੋਲਦੇ ਨਹੀਂ। ਦੋਸਤੋ, ਹਵਾ 'ਚ ਮਹਿਲ ਜਿਵੇਂ ਕਾਰਾਂ, ਗੱਡੀਆਂ, ਮਹਿੰਗੇ ਮੋਬਾਈਲ, ਬਣਾਉਟੀ ਟੌਰ, ਇਹ ਤਾਂ ਦਿਨਾਂ 'ਚ ਖੜ੍ਹੇ ਕੀਤੇ ਜਾ ਸਕਦੇ ਹਨ। ਹਵਾ ਵਿੱਚ ਬਣਾਏ ਇਹ ਮਹਿਲ, ਬਣਾਉਟੀ ਟੌਰ, ਇਹ ਜ਼ਿੰਦਗੀ 'ਚ ਆਉਣ ਵਾਲੀਆਂ ਮੁਸੀਬਤਾਂ, ਔਕੜਾਂ ਨੂੰ ਝੱਲਣ ਯੋਗ ਨਹੀਂ ਹੁੰਦੇ। ਨੀਹਾਂ ਦਾ ਮਜ਼ਬੂਤ ਹੋਣਾ ਲਾਜ਼ਮੀ ਹੁੰਦਾ ਹੈ, ਜੋ ਵਕਤ ਮੰਗਦੀਆਂ ਹਨ।
ਛੋਟੇ ਛੋਟੇ ਪਿੰਡਾਂ ਵਿੱਚੋਂ, ਆਮ ਜਿਹੇ ਘਰਾਂ ਤੋਂ ਅਸੀਂ ਉੱਠ ਕੇ ਹਾਂ ਆਏ ਵੱਡੇ ਸ਼ਹਿਰਾਂ ਵੱਲ ਨੂੰ। ਅੜ ਜਾਵਾਂਗੇ, ਕੁਝ ਕਰ ਜਾਵਾਂਗੇ, ਅੜ ਜਾਵਾਂਗੇ, ਕੁਝ ਕਰ ਜਾਵਾਂਗੇ। ਕਰੂ ਦੁਨੀਆ ਸਲਾਮਾਂ ਸਾਡੀ ਪੈੜਾਂ ਵੱਲ ਨੂੰ। ਫਰਕ ਨਹੀਂ ਪੈਂਦਾ ਕੀ ਛੱਡ ਆਏ ਪਿੱਛੇ, ਕਦਮ ਡੋਲਣ ਨਾ ਦੇਣੇ ਚਾਹੇ ਮੰਜ਼ਿਲ ਦੂਰ ਦਿਸੇ। ਲੈ ਕੇ ਲੱਖਾਂ ਹੀ ਦੁਆਵਾਂ ਛੱਡ ਠੰਡੀਆਂ ਹਵਾਵਾਂ, ਲੈ ਕੇ ਲੱਖਾਂ ਹੀ ਦੁਆਵਾਂ ਛੱਡ ਠੰਡੀਆਂ ਹਵਾਵਾਂ, ਤੁਰ ਆਏ ਸਿਖਰ ਦੁਪਹਿਰਾਂ ਵੱਲ ਨੂੰ। ਓ ਛੋਟੇ ਛੋਟੇ ਪਿੰਡਾਂ ਵਿੱਚੋਂ, ਆਮ ਜਿਹੇ ਘਰਾਂ ਤੋਂ ਅਸੀਂ ਤੁਰ ਕੇ ਹਾਂ ਆਏ ਵੱਡੇ ਸ਼ਹਿਰਾਂ ਵੱਲ ਨੂੰ।
ਅਮਨਦੀਪ ਐਮਏ ਹੋਇਆ ਜਿੱਤਣਾ ਤਾਂ ਤੈਅ, ਸਮੁੰਦਰਾਂ ਦਾ ਹੁੰਦਾ ਕਦੋਂ ਨਦੀਆਂ ਨੂੰ ਭੈਅ। ਤਰ ਜਾਵਾਂਗੇ ਚਾਹੇ ਡੋਬ ਲੈਣ ਸਾਨੂੰ, ਤਰ ਜਾਵਾਂਗੇ ਚਾਹੇ ਡੋਬ ਲੈਣ ਸਾਨੂੰ, ਜਾਣਾ ਵੱਧਦੇ ਹੀ ਉੱਚੀਆਂ ਲਹਿਰਾਂ ਵੱਲ ਨੂੰ। ਓ ਛੋਟੇ ਛੋਟੇ ਪਿੰਡਾਂ ਵਿੱਚੋਂ ਆਮ ਜਿਹੇ ਘਰਾਂ ਤੋਂ ਅਸੀਂ ਉੱਠ ਕੇ ਹਾਂ ਆਏ ਵੱਡੇ ਸ਼ਹਿਰਾਂ ਵੱਲ ਨੂੰ। ਅੜ ਜਾਵਾਂਗੇ, ਕੁਝ ਕਰ ਜਾਵਾਂਗੇ, ਕਰੂ ਦੁਨੀਆ ਸਲਾਮਾਂ ਸਾਡੀ ਪੈੜਾਂ ਵੱਲ ਨੂੰ।
ਦੋਸਤੋ, ਵੀਡੀਓ ਪਸੰਦ ਆਈ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਹੋਰ ਪ੍ਰੇਰਨਾਦਾਇਕ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।